ਦੋਸਤੋ ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਅਜਿਹਾ ਵੀ ਹੈ ਜਿੱਥੇ ਲੰਗਰ ਦਾ ਤਿਆਰ ਕੀਤਾ ਜਾਂਦਾ ਪਰ ਕਿਸੇ ਨੂੰ ਵੀ ਸ਼ਿਕਾਇਤ ਨਹੀਂ ਜਾਂਦਾ ਇਹ ਇਕਲੌਤਾ ਗੁਰਦੁਆਰਾ ਸਾਹਿਬ ਜਿੱਥੇ ਲੰਗਰ ਛਕੜ ਦੀ ਸਖਤ ਬਣਾਈ ਹੈ ਇੰਨਾ ਹੀ ਨਹੀਂ ਭਾਵੇਂ ਕੋਈ ਵਿਆਹਿਆ ਹੋਇਆ ਜੋੜਾ ਹੀ ਕਿਉਣਾ ਹੋਵੇ ਜੋ ਵੀ ਇਸ ਗੁਰਦੁਆਰੇ ਸਾਹਿਬ ਦੇ ਦਰਸ਼ਨ ਇਦਾਰੇ ਕਰਨ ਆਵੇਗਾ ਉਸ ਨੂੰ ਆਪਣੇ ਪਤੀ ਪਤਨੀ ਨਾਲ ਵੀ ਸਰੀਰਕ ਸੁਬਦ ਬਣੌੜ ਦੀ ਸਖਤ ਬਣਾਈ ਹੁੰਦੀ ਹੈ ਇਹ ਬੜਾਈ ਕਿਸੇ ਕਬੇਟੀ ਜਾਂ ਫਿਰ ਕਿਸੇ ਬਾਬੇ ਨੇ ਨਹੀਂ ਕੀਤੀ ਹੋਈ ਬਲਕਿ ਖੁਦ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸਖਤ ਹੁਕਮ ਕੀਤੇ ਸੜ ਕਿ ਨਾਤਾ ਇਸ ਗੁਰਦੁਆਰੇ ਵਿੱਚੋਂ ਕੋਈ ਸਿੱਖ ਲੱਗਰ ਛਕੇਗਾ ਤੇ ਦਾਹੀ ਦਰਸ਼ਨ ਕਰਨ ਤੋਂ ਬਾਅਦ ਸਰੀਰ ਖਸਬਦ ਬਣਾਵੇਗਾ ਇਹ ਸਭ ਦੇ ਨਾਲ-ਦਾਲ ਇਸ ਗੁਰਦੁਆਰੇ ਸਹਿ ਵਿੱਚ ਇੱਕ ਐਸੀ ਲਾਹ ਇਲਾਜ ਬਿਮਾਰੀ ਦਾ ਇਲਾਜ ਹੁੰਦਾ ਜਿਸ ਨੂੰ ਵੱਡੇ ਵੱਡੇ ਡਾਕਟਰ ਵੀ ਬਣਾ ਕਰ ਦਿੰਦੇ ਹਨ ਪਰ ਇਸ ਗੁਰਦੁਆਰਾ ਸਾਹਿਬ ਵਿੱਚ ਅੱਜ ਵੀ ਗੁਰੂ ਸਾਹਿਬ ਦੀਆਂ ਬਖਸ਼ੇਰਾਂ ਦੀਆਂ ਕਲਾ ਵਰਤਦੀਆਂ ਦੇਖੀਆਂ ਜਾ ਸਕਦੀਆਂ ਹਨ ਪਰ ਕਿੱਥੇ ਹੈ ਇਹ ਗੁਰਦੁਆਰਾ ਸਾਹਿਬ ਤੇ ਕੀ ਹੈ ਇਸ ਦਾ ਅਸਲ ਇਤਿਹਾਸ ਅਤੇ ਕਿਹੜੀ ਲਾ ਇਲਾਜ ਬਿਵਾਰੀ ਦਾ ਇੱਥੇ ਇਲਾਜ ਕੀਤਾ ਜਾਂਦਾ ਹੈ ਆਓ ਜਾਣਦੇ ਹਾਂ ਸਾਰੀ ਸਚਾਈ ਪਰ ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਸੋ ਆਓ ਹੁਣ ਅੱਜ ਦਾ ਇਹ ਇਤਿਹਾਸਕ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ ਜਿਸ ਬਾਰੇ 90% ਸਿੱਖ ਨਹੀਂ ਜਾਣਦੇ ਹੋਣਗੇ ਦੋਸਤੋ ਇਹ ਗਲਤਤਾ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਲੱਗਰ ਪ੍ਰਥਾ ਦਾ ਸਿੱਖ ਧਰਮ ਦੇ ਵਿੱਚ ਕੀ ਸਤਾਰਾ ਹੈ ਗੁਰੂ ਸਾਹਿਬਾਨ ਨੇ ਹੁਕਮ ਕੀਤੇ ਸੜ ਕਿ ਪਹਿਲਾਂ ਪੰਗਤ ਫਿਰ ਸੰਗਤ ਵੱਡੇ ਵੱਡੇ ਰਾਜੇ ਮਹਾਰਾਜਿਆਂ ਨੂੰ ਵੀ ਪਹਿਲਾਂ ਗੁਰੂ ਘਰ ਦੀ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਣਾ ਪਿਆ ਤੇ ਫਿਰ ਹੀ ਉਹਨਾਂ ਨੂੰ ਗੁਰੂ ਦੇ ਦਰਸ਼ਨ ਦਿੱਤੇ ਸੜ ਪੂਰੀ ਦੁਨੀਆ ਵਿੱਚ ਵਸਦੇ ਸਿੱਖਾਂ ਦੇ ਬੜਾ ਅੰਦਰ ਲੱਗਰ ਦੀ ਇੱਕ ਬਹੁਤ ਵੱਡੀ ਮਹੱਤਤਾ ਹੈ ਪਰ ਫਿਰ ਵੀ ਪੂਰੇ ਸੰਸਾਰ ਵਿੱਚੋਂ ਇਕਲੌਤਾ ਇੱਕ ਗੁਰਦੁਆਰਾ ਸਾਹਿਬ ਅਦੇ ਹਰਿਏ ਦਿੱਤੇ ਕੋਦਿ ਸ੍ਰੀ ਗੁਰੂ ਅਰਜਨ ਦੇਵ ਜੀ ਬਹਾਦਰ ਦੇ ਹੁਕਮ ਕੀਤਾ ਸੀ ਕਿ ਇਥੋਂ ਕਿਸੇ ਵੀ ਸਿੱਖ ਨੇ ਪ੍ਰਚਾਦਾ ਨਹੀਂ ਛਕਣਾ ਇਹ ਕਿਹੜਾ ਗੁਰਦੁਆਰਾ ਹੈ ਤੇ ਇਸਦਾ ਅਸਲ ਇਤਿਹਾਸ ਕੀ ਹੈ ਤੇ ਇਹ ਕਿੱਥੇ ਬਣਿਆ ਹੋਇਆ ਆਓ ਪਹਿਲਾਂ ਇਸ ਬਾਰੇ ਜਾਣਦੇ ਹਾਂ ਦੋਸਤੋ ਜਿਸ ਵੇਲੇ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਬਾਤਾ ਗੱਗਾ ਜੀ ਦੇ ਘਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਵਤਾਰ ਧਾਰਿਆ ਸੀ ਉਹ 5 ਜੁਲਾਈ 1595 ਦਾ ਸੁਭਾਗਾ ਦਿਨ ਹੁੰਦਾ ਹੈ ਉਸ ਦਿਨ ਅਕਾਲ ਪੁਰਖ ਤੋਂ ਇਸ ਵਿਡਬੁੱਲੀ ਦਾਤ ਨੂੰ ਪ੍ਰਾਪਤ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਬੜੇ ਹੀ ਪ੍ਰਸੰਨ ਹੋਏ ਤੇ ਇਸ ਤੇ ਉਹਨਾਂ ਨੇ ਇੱਕ ਨਵਾਂ ਨਗਰ ਬਸੌਰ ਦਾ ਉਪਰਾਲਾ ਸ਼ੁਰੂ ਕੀਤਾ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਕਰ ਕਮਲਾ ਦੇ ਨਾਲ ਅਮਰਸਰ ਤੋਂ ਥੋੜੀ ਦੂਰੀ ਤੇ ਤਰਨਤਾਰਨ ਸ਼ਹਿਰ ਦੀ ਨੀਂਹ ਰੱਖਦੇ ਹਨ ਸਨ 1592 ਈਸਵੀ ਨੂੰ ਤਰਨਤਾਰਨ ਸਾਹਿਬ ਦੇ ਸਰੋਵਰ ਦੀ ਖਦਾਈ ਸ਼ੁਰੂ ਕਰਵਾਈ ਜਾਂਦੀ ਹੈ ਜਿਸਤੇ ਆਸ-ਪਾਸ ਦੇ ਇਲਾਕੇ ਦੇ ਸਾਰੇ ਸਿੱਖ ਇਸ ਸਰੋਵਰ ਦੀ ਸੇਵਾ ਵਾਸਤੇ ਤਰਨ-ਤਰਨ ਪਹੁੰਚਦੇ ਸ਼ੁਰੂ ਹੋ ਜਾਂਦੇ ਹਨ ਜਿਸ ਜਗ੍ਹਾ ਗੁਰੂ ਅਰਜਨ ਦੇਵ ਜੀ ਤਰਨਸਰ ਸਹਿਰ ਵਿਸਾਰੈ ਸਨ ਇਸ ਜਗ੍ਹਾ ਤੋਂ ਬਹਜ 10 ਕਿਲੋਮੀਟਰ ਦੂਰ ਇੱਕ ਚੱਬਲ ਨਾਮ ਦਾ ਪਿੰਡ ਪੈਂਦਾ ਸੀ ਇਸ ਪਿੰਡ ਵਿੱਚ ਇੱਕ ਸਿੱਖ ਬਾਬਾ ਸਿੱਧ ਸਰ ਸਾਈ ਜੀ ਰਹਿਦੇ ਸਨ ਜੋ ਕਿ ਇੱਕ ਬੜੇ ਪੱਕੇ ਦਿੱਤ ਦੇਵੀ ਸਿੱਖ ਹੁੰਦੇ ਹਨ ਬਾਬਾ ਸਿੱਧ ਸਰ ਸਾਈ ਜੀ ਹਰ ਰੋਜ਼ ਅਬਰਤ ਵੇਲੇ ਉੱਠਦੇ ਤੇ ਰੱਬ ਦੀ ਭਗਤੀ ਵਿੱਚ ਲੀਨ ਹੋ ਜਾਂਦੇ ਜਦੋਂ ਇਹਨਾਂ ਬਾਬਾ ਸਿੱਧਸਰ ਸਾਈ ਜੀ ਨੂੰ ਗੁਰੂ ਅਰਜਨ ਦੇਵ ਜੀ ਦੇ ਤਰਨਤਾਰਨ ਸ਼ਹਿਰ ਵਸਾਉਣ ਬਾਰੇ ਪਤਾ ਚੱਲਦਾ ਹੈ ਤਾਂ ਸਾਈ ਜੀ ਵੀ ਹਰ ਰੋਜ਼ ਆਪਣੇ ਘਰੋਂ ਪ੍ਰਸ਼ਾਦਾ ਪਾਣੀ ਛੱਕ ਕੇ ਇੱਕ ਕਈ ਤੇ ਟੋਕਰਾ ਹੱਥ ਵਿੱਚ ਫੜ ਕੇ ਤਰਨਤਾਰਨ ਵੱਲ ਨੂੰ ਚੱਲ ਪੈਂਦੇ ਹਨ ਆਪਣੇ ਪਿੰਡ ਚੰਬਲ ਤੋਂ ਲੈ ਕੇ ਤਰਨਤਾਰਨ ਪਹੁੰਚਣ ਤੱਕ ਰਾਹ ਵਿੱਚ ਉਹਨਾਂ ਨੂੰ ਜੋ ਵੀ ਕੋਈ ਸੁੱਕੀ ਲੱਕੜ ਕੋਈ ਛਾਪਾ ਆਤੀ ਮਿਲਦਾ ਤਾਂ ਉਹ ਇਕੱਠਾ ਕਰਕੇ ਤਰ ਤਰ ਲੈ ਜਾਂਦੇ ਤਾਂ ਕਿ ਉਥੇ ਸਗਤਾਂ ਲਈ ਤਿਆਰ ਹੋਦੇ ਲੱਗਰ ਦੇ ਪਾਲਣ ਦੇ ਕੰਮ ਆ ਸਕੇ ਬਾਬਾ ਸਿੱਧ ਸਰ ਸਾਈ ਜੀ ਬਿਨਾਂ ਦਾਗੇ ਹਰ ਰੋਜ਼ ਗੁਰੂ ਘਰੋਂ ਚੱਲ ਕੇ ਤਰ ਤਰ ਸਹਿਬ ਦੇ ਸਰੋਵਰ ਦੀ ਸੇਵਾ ਕਰਨ ਪਹੁੰਚਦੇ ਹੁੰਦੇ ਸਰ ਹਰ ਰੋਜ਼ ਆਪਣੇ ਘਰੋਂ ਹੀ ਪ੍ਰਸ਼ਾਦਾ ਪੜੀ ਛੱਕੇ ਜਾਂਦੇ ਸਰ ਸਾਰੀ ਦਿਹਾੜੀ ਸੇਵਾ ਕਰਨ ਦੇ ਬਾਵਜੂਦ ਉਹਨਾਂ ਨੇ ਕਦੇ ਵੀ ਲੱਗਰ ਵਿੱਚੋਂ ਪ੍ਰਸ਼ਾਦਾ ਤੱਕ ਨਹੀਂ ਸੀ ਛਕਿਆ ਇਸ ਦੌਰਾਨ ਇੱਕ ਦਿਨ ਸਾਰੀ ਸਗਤ ਸਰੋਵਰ ਦੀ ਖਦਾਈ ਦੀ ਸੇਵਾ ਕਰ ਰਹੀ ਹੁੰਦੀ ਹੈ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਸੰਗਤਾਂ ਦੇ ਕੋਲ ਖੜੇ ਹੁੰਦੇ ਹਨ ਇਹਨਾਂ ਨੂੰ ਇੱਕ ਕੋੜ ਰੋਗ ਨਾਲ ਗ੍ਰਸਤ ਕੋੜੀ ਉਥੇ ਗੁਰੂ ਸਾਹਿਬ ਦੇ ਕੋਲ ਆਉਂਦਾ ਹੈ ਤੇ ਪੰਜਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਪੈ ਕੇ ਫਰਿਆਦ ਕਰਦਾ ਹੈ ਕਿ हे ਸੱਚੇ ਪਾਤਸ਼ਾਹ ਆਪ ਜੀ ਨੇ ਆਪਣੇ ਪਹਿਲੇ ਜਾਪੇ ਵਿੱਚ ਗੁਰੂ ਰਾਣਕ ਦੇਵ ਦੇ ਰੂਪ ਵਿੱਚ ਕੋੜੀਆਂ ਦੇ ਕੋੜ ਦੂਰ ਕੀਤੇ ਤੇ ਤੀਜੇ ਜਾਪੇ ਵਿੱਚ ਗੁਰੂ ਅਮਰਦਾਸ ਜੀ ਦੇ ਰੂਪ ਵਿੱਚ ਪ੍ਰੇਵੀ ਕੋੜੇ ਦਾ ਕੋੜ ਦੂਰ ਕੀਤਾ ਅੱਜ ਪੰਜਵੇਂ ਜਾਬੇ ਵਿੱਚ ਮੈਂ ਤੁਹਾਡੇ ਦਰ ਤੇ ਆਇਆ ਹਾਂ ਮੇਰੇ ਤੇ ਵੀ ਕਿਰਪਾ ਕਰੋ ਮੈਂ ਵੀ ਜਲਦੀ ਠੀਕ ਹੋ ਜਾਵਾਂ ਮੇਰੀ ਬੜੀ ਹੀ ਬੁਰੀ ਹਾਲਤ ਹੈ ਇਸ ਰੋਗ ਦਾ ਦਰਦ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ ਮੈਨੂੰ ਤਾਂ ਸਵਾਦ ਨੇ ਵੀ ਇਥੋਂ ਦਰਕਾਰ ਦਿੱਤਾ ਹੈ ਕੋੜੀ ਦੀ ਇਹ ਫਰਿਆਦ ਸੁਣ ਕੇ ਸ਼੍ਰੀ ਗੁਰੂ ਅਰਜਨ ਦੇਵ ਜੀ ਸਾਰੀ ਸੰਗਤ ਨੂੰ ਹੁਕਮ ਕਰਦੇ ਹਨ ਕਿ ਉਹ ਗੁਰੂ ਕਾ ਸਿੱਖ ਸਾਡੇ ਕੋਲ ਆਵੇ ਜਿਸ ਨੇ ਅੱਜ ਲੱਗਰ ਵਿੱਚੋਂ ਪ੍ਰਸ਼ਾਦਾ ਨਹੀਂ ਸਕਿਆ ਗੁਰੂ ਦਾ ਇਹ ਹੁਕਮ ਸੁਣ ਕੇ ਸਾਰੀ ਸੰਗਤ ਚੁੱਪਚਾਪ ਉੱਤੇ ਖੜ ਜਾਂਦੀ ਹੈ ਕੋਈ ਵੀ ਸਾਹਮਣੇ ਨਹੀਂ ਆਉਂਦਾ ਗੁਰੂ ਸਾਹਿਬ ਫਿਰ ਆਵਾਜ਼ ਲਗਾਉਦੇ ਹਨ ਕਿ ਭਾਈ ਸਿੱਖੋ ਉਹ ਸਿੰਘ ਅੱਗੇ ਆਵੇ ਜਿਸ ਨੇ ਅੱਜ ਗੁਰੂ ਕੇ ਲੱਗਰ ਵਿੱਚੋਂ ਪ੍ਰਸ਼ਾਦਾ ਨਹੀਂ ਛਕਿਆ ਪਰ ਦੂਜੀ ਆਵਾਜ਼ ਤੇ ਵੀ ਕੋਈ ਸਾਹਮਣੇ ਨਹੀਂ ਆਉਂਦਾ ਤੀਜੀ ਆਵਾਜ਼ ਫਿਰ ਗੁਰੂ ਅਰਜਨ ਦੇਵ ਜੀ ਬੋਲਦੇ ਕਿ ਭਾਈ ਸਿੱਧ ਸਰਸਾਈ ਜੀ ਤੁਸੀਂ ਸਾਡੇ ਕੋਲ ਆਓ ਅਸੀਂ ਤੁਹਾਨੂੰ ਹੀ ਬੁਲਾ ਰਹੇ ਸਾਂ ਬਾਬਾ ਸਿੱਧ ਸਰਸਾਈ ਜੀ ਗੁਰੂ ਸਾਹਿਬ ਦੇ ਕੋਲ ਜਾਂਦੇ ਹਨ ਤੇ ਗੁਰੂ ਸਾਹਿਬ ਕਹਿੰਦੇ ਕਿ ਭਾਈ ਸਿੱਖਾ ਅਸੀਂ ਤੈਨੂੰ ਕਿੰਨੀ ਵਾਰ ਬੁਲਾਇਆ ਪਰ ਤੂੰ ਸਾਹਮਣੇ ਕਿਉਂ ਨਹੀਂ ਸੀ ਆਉਂਦਾ ਤਾਂ ਬਾਬਾ ਸਿੱਧ ਸਰਸਾਈ ਜੀ ਬੋਲੇ ਕਿ ਗੁਰੂ ਜੀ ਮੈਂ ਸੋਚਿਆ ਸ਼ਾਇਦ ਕੋਈ ਹੋਰ ਸਿੱਖ ਵੀ ਹੋਵੇਗਾ ਜੋ ਲੱਗਰ ਵਿੱਚੋਂ ਪ੍ਰਸ਼ਾਦਾ ਨਾ ਛਕਦਾ ਹੋਵੇ ਗੁਰੂ ਸਾਹਿਬ ਮੁਸਕਰਾਉਦੇ ਹੋਏ ਬੋਲੇ ਕਿ ਸਿੱਖ ਤਾਂ ਬਹੁਤ ਨੇ ਜੋ ਲੱਗਰ ਵਿੱਚੋਂ ਪ੍ਰਸ਼ਾਦਾ ਨਹੀਂ ਛਕਦੇ ਪਰ ਤੇਰੇ ਵਰਗਾ ਕੋਈ ਦਿੱਤ ਦੇ ਵੀ ਨਹੀਂ ਫੇਰ ਗੁਰੂ ਜੀ ਉਸ ਕੋੜੀ ਵੱਲ ਇਸ਼ਾਰਾ ਕਰਦੇ ਹੋਏ ਸਾਈ ਜੀ ਨੂੰ ਕਹਿੰਦੇ ਕਿ ਸਾਈ ਜੀ ਇਸ ਕੋੜੀ ਨੂੰ ਗਲ ਨਾਲ ਲਾਓ ਇਸ ਨੂੰ ਤੰਦਰੁਸਤ ਕਰੋ ਬਾਬਾ ਸਿੱਧ ਸਰ ਸਾਈ ਜੀ ਚੁੱਪਚਾਪ ਖੜੇ ਰਹੇਦੇ ਹਨ ਗੁਰੂ ਸਾਹਿਬ ਫੇਰ ਕਹਿੰਦੇ ਕਿ ਇਸ ਨੂੰ ਰਾਜੀ ਕਰੋ ਪਰ ਸਿੱਧ ਸਰ ਸਾਈ ਜੀ ਫੇਰ ਚੁੱਪਚਾਪ ਵਿਸਰ ਭੋਲੇ ਖੜੇ ਰਹੇਦੇ ਤੀਜੀ ਵਾਰ ਫੇਰ ਗੁਰੂ ਜੀ ਆਵਾਜ਼ ਲਗਾਉਦੇ ਹਨ ਕਿ ਸਾਈ ਜੀ ਆਪਣੇ ਗਲ ਵਿੱਚ ਪਾਏ ਪੱਲੇ ਦੇ ਨਾਲ ਇਸ ਕੋੜੀ ਨੂੰ ਸ਼ੁਆ ਕੇ ਇਸ ਦਾ ਕੋੜ ਦੂਰ ਕਰੋ ਇਹ ਗੱਲ ਸੁਣ ਕੇ ਸਿੱਧ ਸਰਸਾਈ ਜੀ ਗੁਰੂ ਜੀ ਦੇ ਚਰਨਾਂ ਤੇ ਟਹਿ ਕੇ ਕਹਿੰਦੇ ਹਨ ਕਿ ਗੁਰੂ ਜੀ ਸਾਡੇ ਵਿੱਚ ਐਡੀ ਕਰਾਮਾਤ ਕਿੱਥੇ ਅਸੀਂ ਕਿਸੇ ਦਾ ਕੋੜ ਰੋਗ ਦੂਰ ਕਰ ਦਈਏ ਇਸ ਗੱਲ ਦੇ ਜਵਾਬ ਵਿੱਚ ਗੁਰੂ ਅਰਜਨ ਦੇਵ ਜੀ ਬਸਕਰਉਦੇ ਹੋਏ ਬੋਲੇ ਕਿ ਸਾਈ ਜੀ ਤੁਸੀਂ ਆਪਣੀ ਇਕੱਲੇ ਦੀ ਕੀ ਗੱਲ ਕਰਦੇ ਹੋ ਆਉਣ ਵਾਲੇ ਸਮੇਂ ਵਿੱਚ ਤਾਂ ਤੁਹਾਡੀਆਂ ਪੂਰੀਆਂ ਪੀੜ੍ਹੀਆਂ ਦੇ ਵਿੱਚ ਇਹ ਕਰਾਮਾਤ ਵਰਤੇਗੀ ਰਹਿਦੀ ਦੁਨੀਆ ਤੱਕ ਕੋਈ ਵੀ ਰੋਗੀ ਜੋ ਤੁਹਾਡੇ ਦਰ ਤੇ ਆਵੇਗਾ ਉਹ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਪਰਦੇ ਦੇ ਪੱਲਿਆਂ ਨੂੰ ਛੋੜ ਦੇ ਨਾਲ ਹੀ ਤਦ ਰੁਸਤੂ ਹੋ ਜਾਇਆ ਕਰੇਗਾ ਗੁਰੂ ਸਾਹਿਬ ਦੀ ਇਹ ਵੱਡਬੁੱਲੀ ਬਖਸ਼ਿਸ਼ ਪ੍ਰਾਪਤ ਕਰਕੇ ਸਿੱਧ ਸਰ ਸਾਈ ਜੀ ਆਪਣੇ ਪਰਦੇ ਦਾ ਪੱਲਾ ਉਸ ਕੋੜੀ ਨੂੰ ਛਾਉਦੇ ਹਨ ਤੇ ਫਿਰ ਗੁਰੂ ਸਾਹਿਬ ਦੇ ਚਰਨਾਂ ਤੇ ਢਹਿ ਕੇ ਇੱਕ ਬੇਰਤੀ ਕਰਦੇ ਹਨ ਕਿ हे ਸੱਚੇ ਪਾਤਸ਼ਾਹ ਜੀ ਤੁਸੀਂ ਮੈਨੂੰ ਇਹ ਅਸੀਤ ਤਾਂ ਚਲੋ ਦੇ ਦੇ ਦਿੱਤੀ ਹੁਣ ਰਹੀ ਦੀ ਦੁਨੀਆ ਤੱਕ ਇੱਥੇ ਕਲਾ ਵਰਤੇਗੀ ਪਰ ਪਾਤਸ਼ਾਹ ਜੀ ਮੈਂ ਬਹੁਤ ਗਰੀਬ ਜਹਾ ਸਿਕ ਹਾਂ ਆਉਣ ਵਾਲੇ ਸਮੇਂ ਵਿੱਚ ਜੇ ਕਿਤੇ ਜ਼ਿਆਦਾ ਰੋਗੀ ਸਾਡੇ ਕੋਲ ਆਉਣ ਲੱਗ ਪਏ ਤਬ ਐਦਾ ਸਬਰ ਅਥ ਨਹੀਂ ਕਿ ਮੈਂ ਉਹਨਾਂ ਰੋਗੀਆਂ ਦੀ ਸਭ ਸੁਭਾਲ ਕਰ ਸਕਾਂ ਉਹਨਾਂ ਨੂੰ ਕੋਈ ਪ੍ਰਸ਼ਾਦਾ ਪਾੜੀ ਸ਼ਕਾ ਸਕਾਂ ਮੈਂ ਬਹੁਤ ਹੀ ਤੁਹਾਡਾ ਰਬਾਣਾ ਸਿੱਖ ਜੇ ਕੋਈ ਰੋਗੀ ਮੇਰੇ ਘਰ ਆਇਆ ਭੁੱਖਾ ਮੁੜ ਗਿਆ ਤਾਂ ਕਿਤੇ ਬਾਹ ਰਾਜ ਜੀ ਤੁਹਾਡੇ ਘਰ ਨੂੰ ਲਾਜ ਨਾ ਲੱਗ ਜਾਵੇ ਇੱਥੇ ਫਿਰ ਗੁਰੂ ਅਰਜਨ ਦੇਵ ਜੀ ਹੁਕਮ ਕਰਦੇ ਹਨ ਕਿ ਆਉਣ ਵਾਲੇ ਸਮੇਂ ਵਿੱਚ ਸਾਈ ਜੀ ਜੇ ਕੋਈ ਰੋਗੀ ਤੁਹਾਡੇ ਦਰ ਤੇ ਆਵੇਗਾ ਤਾ ਉਹ ਆਪਣੇ ਘਰੋਂ ਹੀ ਪ੍ਰਸ਼ਾਦਾ ਪਾਣੀ ਛੱਕੇ ਆਵੇਗਾ ਜਿਵੇਂ ਤੁਸੀਂ ਸਰੋਵਰ ਦੀ ਸੇਵਾ ਵਾਸਤੇ ਆਪਣੇ ਘਰੋਂ ਪ੍ਰਸ਼ਾਦਾ ਪਾਣੀ ਛੱਕੇ ਆਉਦੇ ਸੀ ਜੇਕਰ ਕੋਈ ਰੋਗੀ ਤੁਹਾਡੇ ਘਰ ਦਾ ਜਾਂ ਫਿਰ ਤੁਹਾਡੇ ਪਿੰਡ ਦਾ ਜਾਂ ਤੁਹਾਡੀ ਝੂ ਦਾ ਪਾਰੀ ਵੀ ਪੀ ਲਵੇਗਾ ਤਾਂ ਉਸਤੇ ਇਹ ਕਰਾਬਾਤ ਨਹੀਂ ਵਰਤੇਗੀ ਉਹ ਤਦਰੁਸਤ ਨਹੀਂ ਹੋ ਸਕੂਗਾ ਗੁਰੂ ਅਰਜਨ ਦੇਵ ਜੀ ਦੀ ਦਿੱਤੀ ਹੋਈ ਬਖਸ਼ਿਸ਼ ਅੱਜ ਵੀ ਟੱਲ ਹੈ ਅੱਜ ਵੀ ਜ਼ਿਲ੍ਹਾ ਤਰਨਤਾਰ ਦੇ ਪਿੰਡ ਚੰਬਲ ਦੇ ਵਿੱਚ ਬਾਪਾ ਸੈਦ ਸਰ ਸਾਈ ਜੀ ਦੇ ਗੁਰਦੁਆਰੇ ਦੇ ਵਿੱਚ ਓਵੇਂ ਹੀ ਕਰਾਬਾਤ ਵਰਤ ਰਹੀ ਹੈ। ਇਹੀ ਕਾਰਨ ਹੈ ਕਿ ਅੱਜ ਇਸ ਗੁਰਦੁਆਰੇ ਵਿੱਚ ਲੱਗਰ ਤਾਂ ਤਿਆਰ ਹੁੰਦਾ ਏ ਪਰ ਜੇਕਰ ਕੋਈ ਚਵੜੀ ਦੇ ਰੋਗ ਤੋਂ ਬਿਵਾਰ ਹੁੰਦਾ ਜਾਂ ਕਿਸੇ ਨੂੰ ਕੋਈ ਵੀ ਤਰ੍ਹਾਂ ਦਾ ਚਵੜੀ ਦਾ ਰੋਗ ਹੁੰਦਾ ਏ ਜਦੋਂ ਉਹ ਸਾਈ ਜੀ ਦੇ ਦਰ ਤੇ ਅਰਦਾਸ ਕਰਵਾਉਂਦਾ ਜਾਂਦਾ ਏ ਤਾਂ ਉਸ ਨੂੰ ਉੱਥੇ ਲੱਗਰ ਪਾੜੀ ਸਕਣ ਦੀ ਬੜਾਈ ਹੁੰਦੀ ਹੈ। ਬਾਕੀ ਸਗਤ ਤਾਂ ਲੱਗਰ ਪਾੜੀ ਸਕ ਸਕਦੀ ਹੈ ਪਰ ਰੋਗੀ ਨੂੰ ਪਾਰੀ ਪੀੜ ਦੀ ਵੀ ਬੜਾਈ ਹੁੰਦੀ ਹੈ। ਲੱਗਰ ਤਾਂ ਬਹੁਤ ਦੂਰ ਦੀ ਗੱਲ ਐ ਅੱਜ ਵੀ ਸੈਂਕੜੇ ਰੋਗੀ ਪਿੰਡ ਚੱਬਲ ਵਿੱਚ ਬਾਬਾ ਸਿੱਧ ਸਰ ਸਾਈ ਜੀ ਦੇ ਪੱਲੇ ਨੂੰ ਛੂ ਕੇ ਤੰਦਰੁਸਤ ਹੋ ਰਹੇ ਹਨ ਇੱਥੇ ਆਉਣ ਵਾਲੇ ਰੋਗਿਆਂ ਨੂੰ ਇੱਕ ਤਾਂ ਲੱਗਰ ਛਕਣ ਦੀ ਬੜਾਈ ਹੁੰਦੀ ਦੂਸਰਾ ਕੁਝ ਹੋਰ ਦੇ ਜਿਵੇਂ ਵੀ ਬੜੇ ਹੋਏ ਹਨ ਜਿਵੇਂ ਰੋਗੀ ਆਪਣੇ ਨਾਲ 1/2 ਕਿਲੋ ਗੁੜ ਲੈ ਕੇ ਜਾਵੇ ਗੁਰਦੁਆਰੇ ਵਿੱਚੋਂ ਪੱਲਾ ਛਵਾ ਕੇ ਅਤੇ ਅਰਦਾਸ ਕਰਾ ਕੇ ਉੱਥੇ ਬਾਬੇ ਤੁਹਾਨੂੰ ਗੁਰਦੁਆਰੇ ਦੀ ਇੱਕ ਮਿੱਟੀ ਦਿੰਦੇ ਹਨ ਜਿਸ ਨੂੰ ਰੱਖ ਰੱਖਣਾ ਕਹਿੰਦੇ ਹਨ ਇਹ ਮਿੱਟੀ ਨੂੰ ਘਰੇ ਲਿਆ ਕੇ ਪਵਿੱਤਰ ਜਗ੍ਹਾ ਤੇ ਰੱਖ ਦੇਣਾ ਹੈ ਤੇ ਹਰ ਰੋਜ਼ ਪਾਠ ਪੂਜਾ ਕਰਕੇ ਇਸ ਮਿੱਟੀ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਆਪਣੀ ਰੋਗ ਵਾਲੀ ਜਗ੍ਹਾ ਤੇ ਲਾਉਣਾ ਹੈ ਜਿੰਨੇ ਦਿਨ ਉਹ ਰੱਖ ਰੱਖੜੀ ਹੁੰਦੀ ਹੈ ਉਹਨੇ ਦਿਨ ਦਾ ਤਾਂ ਬਾਸ ਬੱਚੀ ਬੀਟ ਸ਼ਰਾਬ ਤੰਬਾਕੂ ਦਾ ਸੇਵਨ ਕਰਨਾ ਤੇ ਨਾ ਹੀ ਇਹਨਾਂ ਚੀਜ਼ਾਂ ਦਾ ਸੇਵਨ ਕਰਨ ਵਾਲੇ ਦਾ ਹੱਥ ਹੀ ਬਲਾਉਣਾ ਹੈ ਨਾ ਹੀ ਉਹਦੇ ਦਿਨ ਕੋਈ ਸਰੀਰਕ ਸੁਬਦ ਭਾਵ ਗ੍ਰਸਤੀ ਨਹੀਂ ਕਰਨੀ ਉਹਦੀ ਭਾਵੇਂ ਕੋਈ ਰੋਗੀ ਵਿਆਹਿਆ ਹੋਵੇ ਜਾਂ ਕੁਵਾਰਾ ਹੋਵੇ ਆਪ ਤੌਰ ਤੇ ਕਿਹਾ ਜਾਂਦਾ ਹੈ ਕਿ 40 ਦਿਨਾਂ ਦੇ ਅੰਦਰ ਅੰਦਰ ਪੁਰਾਣੇ ਤੋਂ ਪੁਰਾਣਾ ਚਬੜੀ ਰੋਗ ਇੱਥੇ ਠੀਕ ਹੋ ਜਾਂਦਾ ਹੈ ਤੇ ਉਹਦੇ ਦਿਨ ਹੀ ਤੁਹਾਨੂੰ ਰੱਖ ਰਖੜੀ ਲਾਜ਼ਮੀ ਹੁੰਦੀ ਹੈ ਬਾਕੀ ਦੀ ਬਚੀ ਉਸ ਮਿੱਟੀ ਨੂੰ ਜਲ ਪ੍ਰਵਾਹ ਕਰ ਦਿਓ ਠੀਕ ਹੋਰ ਤੇ ਆਪਣੀ ਹੈਸੀਅਤ ਦੇ ਅਨੁਸਾਰ ਭੁੱਖਿਆ ਨੂੰ ਪ੍ਰਸ਼ਾਦਾ ਪਾਣੀ ਸ਼ਕਾਓ ਜਾਂ ਇੱਥੇ ਗੁਰਦੁਆਰਾ ਸਿੱਧ ਸਰਸਾਈ ਜੀ ਦੇ ਲੱਗਣ ਵਾਸਤੇ ਰਸਤ ਪੜੀ ਚੜਾ ਦਿਓ ਸੋ ਦੋਸਤੋ ਇਹ ਸੀ ਸਾਰੀ ਅਸਲ ਕਹਾੜੀ ਉਸ ਗੁਰਦੁਆਰਾ ਸਾਹਿਬ ਦੀ ਜਿੱਥੇ ਲੱਗਰ ਚੱਕਰ ਦੀ ਬਣਾਈ ਹੈ ਤੇ ਜਿੱਥੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀਆਂ ਬਖਸ਼ੇਜਾਂ ਦੇ ਸਦਕਾ ਅੱਜ ਵੀ ਕੋੜੀਆਂ ਦੇ ਕੋੜ ਰੋਗ ਦੂਰ ਹੁੰਦੇ ਹਨ ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ ਇਸ ਵੀਡੀਓ ਸਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬ੍ਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀਕੀ ਫਤਿਹ